ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਰਾਜਪੁਰਾ ਮਾਜਰਾ, ਇਹ ਪਿੰਡ ਹਰਿਆਣੇ ਸਟੇਟ ਦਾ ਤੇ ਡੱਬਵਾਲੀ ਦੇ ਬਿਲਕੁਲ ਨੇੜੇ ਹੈ। ਵੈਸੇ ਬਾਰਡਰ ਪੈਂਦਾ ਦੋਸਤੋ, ਇੱਕ ਪਾਸੇ ਤੋਂ ਰਾਜਸਥਾਨ, ਦੂਜੇ ਪਾਸੇ ਤੋਂ ਪੰਜਾਬ ਦਾ ਬਾਰਡਰ ਇਹਦੇ ਨੇੜੇ ਰਹਿ ਜਾਂਦਾ। ਮਤਲਬ ਪੰਜਾਬ, ਹਰਿਆਣਾ ਤੇ ਰਾਜਸਥਾਨ ਤਿੰਨਾਂ ਸਟੇਟਾਂ ਦੇ ਬਾਰਡਰ ਦੇ ਉੱਤੇ ਇਹ ਪਿੰਡ ਆਉਂਦਾ ਰਾਜਪੁਰਾ ਮਾਜਰਾ। ਤੇ ਪ੍ਰੇਮੀ ਡੇਅਰੀ ਫਾਰਮ ਹੈ ਜਿੱਥੇ ਮੈਂ ਇਹ ਵੀਡੀਓ ਬਣਾ ਰਿਹਾ। ਬਹੁਤ ਸੋਹਣੀਆਂ ਮੱਝਾਂ ਇੱਥੇ ਤੁਹਾਨੂੰ ਦਿਖਾਈ ਦੀਆਂ, ਪਹਿਲਾਂ ਵੀ ਵੀਡੀਓ ਬਣਾਈਆਂ ਤੇ ਹਰ ਟਾਈਮ ਇਹਨਾਂ ਕੋਲ ਪਸ਼ੂ ਵਿਕਰੀ ਵਾਲੇ ਅਵੇਲੇਬਲ ਹੁੰਦੇ ਆ। ਅੱਜ ਵੀ ਦੋਸਤੋ ਨੌ ਨਗ ਦਿਖਾਉਣੇ ਆ, ਪਰ ਸ਼ੁਰੂਆਤ ਦੇ ਵਿੱਚ ਪਹਿਲੇ ਨੰਬਰ ਤੇ ਝੋਟੀ ਜਿਹੜੀ ਖੜੀ ਹੈ, ਇਹਦੇ ਤੋਂ ਤੁਹਾਨੂੰ ਅੰਦਾਜ਼ਾ ਹੋ ਜਾਊਗਾ ਵੀ ਇੱਥੇ ਕਿਸ ਕੁਆਲਿਟੀ ਦਾ ਪਸ਼ੂ ਜਿਹੜਾ ਉਹ ਆਪਾਂ ਨੂੰ ਦੇਖਣ ਨੂੰ ਮਿਲੂਗਾ। ਸੋ ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ। ਪ੍ਰੇਮੀ ਡੇਅਰੀ ਫਾਰਮ ਰਾਜਪੁਰਾ ਮਾਜਰਾ ਚੋਂ ਆਪਾਂ ਇਹ ਅੱਜ ਦੀ ਵੀਡੀਓ ਜਿਹੜੀ ਉਹ ਸ਼ੂਟ ਕਰ ਰਹੇ ਹਾਂ। ਸ਼ੁਰੂਆਤ ਪਹਿਲੇ ਨੰਬਰ ਵਾਲੀ ਝੋਟੀ ਤੋਂ ਕਰਦੇ ਹਾਂ। ਆਓ ਬਾਈ ਨੂੰ ਮਿਲ ਕੇ। ਗਗਨ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਰਾਮ ਰਾਮ।
ਗਗਨ ਬਾਈ, ਅੱਜ ਆਪਾਂ ਨੌ ਨਗ ਦਿਖਾ ਰਹੇ ਹਾਂ ਨਾ।
ਬਿਲਕੁਲ ਜੀ, ਹਾਂਜੀ ਬਾਈ।
ਅੱਛਾ, ਵੈਸੇ ਹਰ ਟਾਈਮ ਹੀ ਇੰਨੇ ਪਸ਼ੂ ਅਵੇਲੇਬਲ ਹੁੰਦੇ?
ਬਿਲਕੁਲ ਜੀ, ਬਿਲਕੁਲ।
ਜਿਵੇਂ ਪੰਜਾਬ ਤੋਂ ਕੋਈ ਭਰਾ ਵੀਡੀਓ ਦੇਖ ਰਿਹਾ, ਕਈ ਵਾਰ ਸ਼ੌਂਕ ਹੁੰਦਾ ਵੀ ਆਪਾਂ ਪਸ਼ੂ ਚੋ ਕੇ ਲਿਆਵਾਂਗੇ, ਇੱਥੇ ਰੁਕ ਸਕਦਾ ਆਪਣੇ ਕੋਲ?
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਬਹੁਤ ਵਧੀਆ ਸਿਸਟਮ ਆਪਣੇ ਕੋਲੇ ਰਹਿਣ ਦਾ, ਖਾਣ ਪੀਣ ਦਾ।
ਠੀਕ ਹੈ,
ਤੁਹਾਡੀ ਵੀਡੀਓ ਦੇ ਸਦਕਾ ਹੀ ਆਪਣੇ ਕੋਲੇ ਪੰਜਾਬ ਦਾ, ਇੱਧਰ ਅੰਮ੍ਰਿਤਸਰ ਦਾ, ਜਿਹੜੇ ਬਾਰਡਰ ਇਲਾਕੇ ਦਾ ਗਾਹਕ ਆ, ਬਹੁਤ ਆਉਂਦਾ ਬਾਈ ਆਪਣੇ ਕੋਲ।
ਬਹੁਤ ਵਧੀਆ ਵੀਰ ਆ ਰਹੇ ਆ।
ਹਾਂਜੀ ਹਾਂਜੀ ਹਾਂਜੀ
ਠੀਕ ਹੈ, ਅੱਜ ਸ਼ੁਰੂਆਤ ਕਰਦੇ ਹਾਂ ਪਹਿਲੇ ਨੰਬਰ ਤੇ ਜਿਹੜੀ ਝੋਟੀ ਬੱਧੀ ਵੀ ਹੈ।
ਹਾਂਜੀ ਹਾਂਜੀ ਬਾਈ।
ਕਿੰਨਵਾਂ ਸੂਆ ਬਾਈ?
ਬਾਈ ਦੂਜੇ ਸੂਏ ਆ।
ਠੀਕ ਹੈ, ਡਿਟੇਲ ਕੀ ਹੈ, ਕਿੰਨਾ ਚਿਰ ਇਹ ਸੂਈ ਵੀ ਹੈ, ਕਿੰਨਾ ਚਿਰ ਹੋ ਗਿਆ ਇਹਨੂੰ ਸੂਈ ਨੂੰ, ਕਿੰਨਾ ਕੁ ਦੁੱਧ ਹੋਊਗਾ ਇਸ ਟਾਈਮ
ਹਾਂਜੀ ਹਾਂਜੀ ਬਾਈ, ਸੂਈ ਆ। ਸੂਈ ਨੂੰ ਸੱਤ ਕੁ ਦਿਨ ਹੋਏ ਆ। ਹੁਣ ਸਾਢੇ ਦਸ ਲੀਟਰ, ਗਿਆਰਾਂ ਲੀਟਰ ਚਵਾਈ ਵਾਲਾ ਬਾਈ।
ਡੰਗ ਦਾ?
ਹਾਂ, ਨਹੀਂ ਨਹੀਂ, ਇੱਕ ਦੋਨਾਂ ਸਮਿਆਂ ਦਾ।
ਦੋਨਾਂ ਸਮਿਆਂ ਦਾ ਇੰਨਾ ਹੈ।
ਹਾਂਜੀ ਹਾਂਜੀ, ਛੇ ਸਾਢੇ ਛੇ ਕਿਲੋ ਚਵਾਈ ਵਾਲਾ ਬੱਚੇ ਤੋਂ ਐਕਸਟਰਾ ਹੀ।
ਠੀਕ ਹੈ, ਵੈਸੇ ਦੁੱਧ ਠੀਕ ਹੈ ਬੱਚੇ ਤੋਂ ਬਿਨਾ।
ਹਾਂਜੀ,
ਅੱਛਾ, ਵੈਸੇ ਦੁੱਧ ਕਿੰਨਾ ਕਰ ਜੂਗੀ ਟੋਟਲ?
ਨਾਰਮਲ ਦੁੱਧ ਸੋਲਾਂ ਲੀਟਰ ਦੇ ਦੂ, ਸੋਲਾਂ ਸਤਾਰਾਂ ਜੀ, ਸੋਲਾਂ ਸਤਾਰਾਂ।
ਠੀਕ ਹੈ, ਕੀ ਡਿਮਾਂਡ ਕੀ ਰੱਖਦੇ ਹੋ ਜੀ?
ਬਈ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਚਾਲੀ ਹਜ਼ਾਰ। ਖੋਲੀ ਬਾਈ।
ਹਾਂਜੀ, ਚਲਾ
ਦੋਸਤੋ, ਬਰੀਡਿੰਗ ਤੇ ਜਿਹਨੇ ਕੰਮ ਕਰਨਾ ਹੈ, ਖਾਸ ਕਰਕੇ ਮੁਰ੍ਹਾ ਨਸਲ ਦੀ ਜੇ ਤੁਸੀਂ ਬਰੀਡ ਬਣਾਉਣੀ ਚਾਹੁੰਦੇ ਹੋ, ਪਤਲੀ ਪੂਛ ਬਿਲਕੁਲ ਤੇ ਬਰੀਕ ਚਮੜੀ ਤੇ ਹਵਾਨਾ ਗਾਵਾਂ ਵਾਂਗੂ ਤੁਸੀਂ ਦੇਖੋਗੇ ਇਹਦਾ। ਦਰਮਿਆਨੇ ਜੇ ਕੱਦ 'ਚ ਸਾਫ ਸੁਥਰੀ ਫੁੱਲ ਆ ਝੋਟੀ ਦੋਸਤੋ। ਥਣਾਂ 'ਚ ਬਿੱਥੀ ਤੁਸੀਂ ਦੇਖੋਗੇ ਉਹ ਵੀ ਪੂਰੀ ਦਿਸੂਗੀ ਤੇ ਚਾਰੇ ਥਣ ਅਲੱਗ-ਅਲੱਗ ਲੱਗੇ ਵੇ ਆ। ਇੱਕ ਲੱਖ ਤੇ ਚਾਲੀ ਹਜ਼ਾਰ ਇਹਦੀ ਡਿਮਾਂਡ ਹੈ। ਦੇਖੋ ਝੋਟੀ, ਬੜਾ ਸੋਹਣਾ ਥਣ ਦਾ ਸਾਈਜ਼ ਤੇ ਹਵਾਨਾ ਵੀ ਇਹਦਾ ਤੁਸੀਂ ਦੇਖੋ। ਸਿੰਗ ਦੋਸਤੋ ਨੇੜੇ ਹੀ ਮੁੜਿਆ ਹੋਇਆ, ਬਣਾਵਟ ਪੁੜਿਆਂ ਦੀ ਵੀ ਤੁਸੀਂ ਦੇਖੋਗੇ ਬੜੀ ਸਾਫ ਸੁਥਰੀ ਹੈ। ਸੋ ਇੱਕ ਸੋਹਣੀ ਝੋਟੀ ਪਹਿਲੇ ਨੰਬਰ ਤੇ ਦਿਖਾ ਰਿਹਾ ਤੁਹਾਨੂੰ ਇੱਕ ਲੱਖ ਚਾਲੀ ਹਜ਼ਾਰ ਚ, ਮੁਰਾ ਪਿਓਰ ਮੁਰਾ ਇਹਨੂੰ ਮੰਨਾਂਗੇ। ਲਿਆ ਬਈ ਫੇਰ ਕਢਾ ਦੇ ਗੇੜਾ ਇੱਕ ਹੋਰ। ਇਸ ਸਾਈਡ ਤੋਂ ਵੀ ਥਣਾਂ 'ਚ ਬਿੱਥੀ ਦੇਖਿਓ ਜੇ, ਦੋਨਾਂ ਸਾਈਡਾਂ ਤੋਂ ਦੋਸਤੋ ਇੱਕੋ ਜਿਹੇ ਥਣ ਪੂਰੀ ਬਿੱਥੀ ਦੇ ਉੱਤੇ ਹੈ।
ਸੋਲਾਂ ਕਿਲੋ ਵਾਂਗੂ ਬਾਈ ਕਹਿੰਦਾ ਵੀ ਦੁੱਧ ਇਹ ਪੀਕ ਲੈਵਲ ਤੇ ਪਿਆ ਦੂਗੀ।
ਬਈ ਇਹ ਟੈਮੋ ਟਾਈਮ ਦੀ ਇਦਾਂ ਹੀ ਰਹਿੰਦੀ ਆ, ਜੇ ਪਸਮਾ ਨਹੀਂ ਕਰਿਆ ਝੋਟੀ ਨੇ।
ਠੀਕ ਹੈ,
ਬੱਚਾ ਲਾ ਕੇ ਤੁਹਾਨੂੰ ਪਸਮਾ ਕਰਕੇ ਵੀ ਦਿਖਾਵਾਂਗੇ। ਥਣ ਥੁਣ ਅਜੇ ਬਹੁਤ ਸੋਹਣਾ ਕੱਢਿਆ ਵੀ ਅਗਲਾ ਕਹਿ ਹੀ ਦਿੰਦਾ ਵੀ ਅੱਡਰ ਦੇਖ ਕੇ ਵੀਰਾ ਦੁੱਧ ਰੋਕ ਰੱਖਿਆ ਕਿਤੇ।
ਠੀਕ ਹੈ, ਹੂੰ,
ਦੁੱਧ ਨਹੀਂ ਰੋਕਿਆ ਬਾਈ, ਟੈਮੋ ਟਾਈਮ ਦੀ ਭਰਾਈ ਇਦਾਂ ਦੀ ਦਿਖਾਉਂਦੀ ਆ, ਇਹਦੀ ਲੁੱਕ ਹੀ ਇਦਾਂ ਦੀ ਆ।
ਠੀਕ ਹੈ, ਬੰਦ ਬਈ। ਸੋ ਦੋਸਤੋ, ਬਹੁਤ ਸੋਹਣੀ ਤਿਆਰ ਹੁੰਦੀ ਹੈ ਝੋਟੀ, ਟਾਈਮ ਟੂ ਟਾਈਮ ਦੀ ਚੁਆਈ ਤੇ ਉੱਤੇ ਹੈ। ਆਪਾਂ ਬੱਚਾ ਲਾ ਕੇ ਸ਼ਾਰਟ ਵੀਡੀਓ ਜਿਹੜੀ ਬਣਾਵਾਂਗੇ, ਉਹਦੇ ਚ ਕੋਸ਼ਿਸ਼ ਕਰਾਂਗੇ ਵੀ ਧਾਰਾਂ ਵੀ ਮਾਰ ਕੇ ਆਪਾਂ। ਇਹਦੇ ਨਾਲ ਇੱਕ ਹੋਰ ਝੋਟੀ ਚੰਗੇ ਕੱਦ ਕਾਠ ਦੀ ਹੈ।
ਬਿਲਕੁਲ ਬਾਈ।
ਗਗਨ ਬਾਈ, ਕੀ ਡਿਟੇਲ ਹੈ ਇਹਦੀ?
ਬਾਈ ਇਹ ਦੂਜੇ ਸੂਏ ਸੂਈ ਆ, ਪਰਸੋਂ ਸੂਈ ਆ, ਪਿੱਛੇ ਕੱਟੀ ਆ ਇਹਦੇ ਵੀ।
ਠੀਕ ਹੈ, ਦੁੱਧ ਕਿੰਨਾ ਕੁ ਹੋਊਗਾ?
ਹਾਂਜੀ। ਦੁੱਧ ਬਈ ਹੁਣ ਤਾਂ ਕਿਰਾਂ ਸਾਢੇ ਤਿੰਨ ਕਿਲੋ ਚਾਰ ਕਿਲੋ, ਜਿਹੜੀ ਕੱਚੀ ਚਵਾਈ ਵਾਲਾ ਸਾਢੇ ਤਿੰਨ ਲੀਟਰ ਆ।
ਠੀਕ ਹੈ,
ਆ ਝੂਠ ਮਾਰਦਾ ਯਾਰ ਬਈ ਪਰਸੋਂ ਦੀ ਸੂਈ ਆ ਛੇ ਕਿਲੋ ਚਵਾਈ ਦਾ ਕਰੀ ਜਾਂਦੇ ਆ, ਉਹ ਚੀਜ਼ ਹੈ ਨਹੀਂ ਬਈ, ਤਿੰਨ ਸਾਢੇ ਤਿੰਨ ਲੀਟਰ ਚਵਾਈ ਵਾਲਾ ਕਰੀ ਜਾਂਦੇ ਆ, ਕਿਉਂਕਿ ਤਾਜੀ ਸੂਈ ਖਾਲੀ ਵੀ ਨਹੀਂ ਕਰਦੇ ਜੀ।
ਸਹੀ, ਠੀਕ, ਠੀਕ ਹੈ, ਠੀਕ ਹੈ। ਹਜੇ ਤਾਂ ਫਿਰ ਬੌਲੇ ਚ।
ਹਾਂ, ਦੁੱਧ ਨਾਰਮਲ ਦੁੱਧ ਬਾਰਾਂ ਤੇਰਾਂ ਲੀਟਰ, ਬਾਰਾਂ ਲੀਟਰ ਖੁੱਲਾ ਦੇ ਦੂ ਬਈ।
ਰੇਟ ਕੀ ਰਹਿਣਾ ਗਗਨ ਬਾਈ?
ਰੇਟ ਬਈ ਇੱਕ ਲੱਖ ਪੰਜ ਹਜ਼ਾਰ ਰੁਪਈਆ ਜੀ।
ਇੱਕ ਲੱਖ ਪੰਜ ਹਜ਼ਾਰ। ਪੂਰੀ ਵੱਡੀ ਝੋਟੀ ਹੈ ਦੱਸੋ, ਤੇ ਅਗਲੇ ਸੂਏ 'ਚ ਕਰਮ ਵਾਲੀ ਵਧਾਊਗੀ ਰਕਮ ਨੂੰ ਵੀ, ਕਿਉਂਕਿ ਤੀਜੇ ਸੂਏ ਮੱਝ ਬਣਦੀ ਹੈ।
ਹਾਂਜੀ
ਹਵਾਨਾ ਚੰਗਾ ਤਿਆਰ ਹੈ, ਸ਼ਾਮ ਦੇ ਟਾਈਮ ਵੀਡੀਓ ਬਣਾ ਰਹੇ ਹਾਂ।
ਹਾਂਜੀ।
ਸਿੰਗ ਬਿਲਕੁਲ ਗੋਲ ਕੁੰਡਾ ਹੈ। ਸੋ ਦੇਖੋ ਤੁਸੀਂ ਝੋਟੀ, ਇੱਕ ਲੱਖ ਤੇ ਪੰਜ ਹਜ਼ਾਰ 'ਚ ਤੁਹਾਨੂੰ ਇਹ ਸਾਫ ਸੁਥਰੀ ਝੋਟੀ ਮਿਲੂਗੀ। ਲਿਆ ਬਾਈ। ਇਹ ਤੋਂ ਬਾਅਦ ਚ ਇੱਕ ਹੋਰ ਝੋਟੀ, ਇਹ ਤੋਂ ਅੱਗੇ ਕੱਦ ਕਾਠ ਚੰਗੇ ਚ ਹੈ ਵੀ। ਗਗਨ ਬਾਈ, ਕੀ ਡਿਟੇਲ ਹੈ ਇਹਦੀ?
ਬਈ ਇਹ ਪਹਿਲਣ ਆ, ਚਾਰ ਦੰਦ ਆ ਮੂੰਹ ਚੋਂ।
ਠੀਕ ਹੈ,
ਚਵਾਈ ਵਾਲਾ ਦੁੱਧ ਸਾਢੇ ਬਾਰਾਂ ਕਿਲੋ ਆ ਬਈ।
ਠੀਕ ਹੈ,
ਚਾਹੇ ਦੋ ਟਾਈਮ ਦੀ ਚਵਾਈ ਲਾਓ, ਤਿੰਨ ਟਾਈਮ ਦੀ ਲਾਓ, ਟਾਈਮੋ ਟਾਈਮ ਚਵਾਈ ਲਾਉਣੀ ਹੈ ਟਾਈਮੋ ਟਾਈਮ ਲਾਓ, ਸਾਨੂੰ ਕੋਈ ਦਿੱਕਤ ਨਹੀਂ।
ਠੀਕ ਹੈ,
ਠੀਕ ਆ, ਤੁਹਾਡੇ ਕੋਲੇ ਸਮਾਂ ਹੋਣਾ ਚਾਹੀਦਾ।
ਸਹੀ ਹੈ,
ਅੱਗੇ ਤੋਂ ਲੈ ਕੇ ਪਿੱਛੋਂ ਤੱਕ ਪੂਰੀ ਜੈਡ ਬਲੈਕ ਗਈ, ਪਿੱਛੇ ਵੀ ਕੱਟੀ ਹੈ ਇਹਦੇ ਕਰਮ ਵਾਲੀ ਦੇ।
ਠੀਕ, ਠੀਕ ਹੈ।
ਚਾਰ ਹੀ ਦੰਦ ਆ ਮੂੰਹ ਚੋਂ।
ਸੋ ਚਾਰ ਦੰਦ, ਗਾਵਾਂ ਵਾਂਗੂ ਇਹ ਹਵਾਨਾ ਤਿਆਰ ਕਰੀ ਬੈਠੀ ਹੈ। ਗਗਨ ਬਾਈ, ਇਹਦਾ ਰੇਟ ਕੀ ਰਹਿਣਾ?
ਬਈ ਇਹਦਾ ਇੱਕ ਲੱਖ ਸੱਠ ਹਜ਼ਾਰ ਰੁਪਈਆ ਬਈ।
ਇੱਕ ਲੱਖ ਤੇ ਸੱਠ ਹਜ਼ਾਰ ਦੋਸਤੋ, ਚਾਰ ਦੰਦ, ਪਹਿਲਣ ਝੋਟੀ, ਟਾਈਮ ਟੂ ਟਾਈਮ ਬਾਈ ਕਹਿੰਦਾ ਚੁਆਈ ਕਰ ਲਓ।
ਹਾਂਜੀ ਬਈ ਪਸਮਾ ਪਸਮੂ ਕਰਕੇ ਥਣ ਥੁਣ ਬਹੁਤ ਚੰਗਾ ਕੱਢਦੀ ਹੈ ਕੱਟੀ।
ਠੀਕ ਹੈ, ਸੋ ਕਮਾਲਾ ਬਾਈ, ਹਵਾਨਾ ਫੇਰ ਦੇਖੋ ਇਹਦਾ। ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਆ, ਕੱਟੀ ਨੂੰ ਇਹਨੇ ਜਨਮ ਦਿੱਤਾ।
ਕੱਟੀ ਆ ਬਾਈ। ਹਾਂਜੀ
ਇਸ ਸਾਈਡ ਤੋਂ ਵੀ ਇਹਦਾ ਹਵਾਨਾ ਤੁਸੀਂ ਦੇਖੋ। ਥਣ ਦੋਸਤੋ ਚੰਗਾ ਲੱਗਾ, ਹਜੇ ਥੋੜੀ ਥੋੜੀ ਸਵੈਲਿੰਗ ਜਿਹੜੀ ਉਹ ਦਿਸਦੀ ਹੈ, ਕਿਉਂਕਿ ਸੂਈ ਹਜੇ ਤਾਜ਼ੀ ਹੈ। ਹਵਾਨਾ ਦੇਖੋ, ਬੰਦੇ ਬਈ। ਸੋ ਇਦੋਂ ਅੱਗੇ ਫੇਰ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ। ਚਾਰ ਨੰਬਰ ਤੇ ਜਿਹੜੀ ਮੱਝ ਆ ਬਈ।
ਬਾਈ ਇਹ ਵੀ ਦੂਜੇ ਸੂਏ ਆ।
ਹੂੰ,
ਇਹਨੂੰ ਸੂਈ ਨੂੰ ਅੱਜ ਬਾਰਾਂ ਤੋਂ ਤੇਰਾਂ ਦਿਨ ਹੋ ਗਿਆ ਬਾਈ।
ਠੀਕ ਹੈ।
ਹਾਂਜੀ। ਚਵਾ ਚਵਾਈ ਵਾਲਾ ਦੁੱਧ ਦਸ ਲੀਟਰ ਹੈ ਬਾਈ।
ਕਿੰਨਾ ਦੁੱਧ ਹੋਊਗਾ ਹੁਣ? ਠੀਕ ਹੈ।
ਠੀਕ ਆ, ਤੇ ਪਿੱਛੇ ਇਹਦੇ ਵੀ ਮੈਨੂੰ ਲੱਗਦਾ ਕੱਟੀ ਆ ਬਾਈ, ਦੇਖੀ ਨਹੀਂ ਸ਼ਾਇਦ।
ਠੀਕ ਹੈ, ਕੱਟੀ ਬਾਈ ਦੱਸਦਾ।
ਹਾਂਜੀ।
ਅੱਛਾ, ਇਹਦਾ ਰੇਟ ਕੀ ਰਹਿਣਾ ਗਗਨ?
ਇਹਦਾ ਬਾਈ ਇੱਕ ਲੱਖ ਪੰਜ ਹਜ਼ਾਰ ਰੁਪਈਆ।
ਇੱਕ ਲੱਖ ਪੰਜ ਹਜ਼ਾਰ ਹੀ ਦੋਸਤੋ ਇਹਦਾ ਰੇਟ ਹੈ।
ਹਾਂਜੀ।
ਸੋਹਣੀ ਝੋਟੀ ਹੈ ਵੀ, ਦੂਜਾ ਸੂਆ। ਹਵਾਨਾ ਹੁਣ ਤੁਸੀਂ ਇਹਦਾ ਦੇਖ ਸਕਦੇ ਹੋ। ਦਸ ਲੀਟਰ ਦੁੱਧ ਇਸ ਟਾਈਮ ਚਵਾਈ ਵਾਲਾ ਬਾਈ ਕਹਿੰਦਾ ਹਾਜ਼ਰ ਹੈ। ਥਣਾਂ 'ਚ ਬਿੱਥੀ ਇਹਦੇ ਵੀ ਸੋਹਣੀ ਦਿਸਦੀ ਹੈ। ਬੰਦ ਬਾਈ। ਸੋ ਇੱਕ ਲੱਖ ਤੇ ਪੰਜ ਹਜ਼ਾਰ ਇਹਦਾ ਰੇਟ ਹੈ। ਬੰਦ। ਸੋ ਇਹ ਤੋਂ ਬਿਨਾ ਅੱਗੇ ਹੋਰ ਦੋ ਮੱਝਾਂ। ਗਗਨ ਬਾਈ, ਇਦੋਂ ਅਗਲੀਆਂ ਤਾਂ ਗੱਭਣ ਦਿਸਦੀਆਂ ਮੇਰੇ ਖਿਆਲ 'ਚ ਨਾ।
ਹਾਂਜੀ ਹਾਂਜੀ ਬਾਈ, ਚਲਾ ਕੇ ਥੋੜਾ ਜਿਹਾ ਦਿਖਾ ਦਿੰਨੇ ਆ।
ਹਾਂ ਠੀਕ ਹੈ। ਜਿਹੜੀ ਇਹ ਗੱਭਣ ਮੱਝ ਹੈ ਬਾਈ, ਕਿੰਨਵਾਂ ਸੂਆ ਸੂਊਗੀ?
ਹਾਂਜੀ ਬਾਈ, ਇਹ ਝੋਟੀ ਨੇ ਦੂਜੇ ਸੂਏ ਸੂਣਾ ਬਾਈ।
ਠੀਕ ਹੈ।
ਤਿਆਰੀਆਂ ਤੂਰੀਆਂ ਬਹੁਤ ਚੰਗੀਆਂ ਲਾ ਰੱਖੀਆਂ, ਹਲੇ ਥਣ ਥੁਣ ਬਹੁਤ ਸੋਹਣਾ ਬਣਾਉਣਾ ਇਹਨੇ ਹੋਰ ਵੀ।
ਹੂੰ ਠੀਕ ਹੈ। ਇਹਦਾ ਰੇਟ ਕੀ ਰਹਿਣਾ ਇਹਦਾ?
ਦਿਨ ਪਏ ਆ ਪੰਜ ਚਾਰ ਦਿਨ ਬਾਈ। ਇਹਦਾ ਬਾਈ ਪਚਾਨਵੇਂ ਹਜ਼ਾਰ ਰੁਪਈਆ ਜੀ।
ਪਚਾਨਵੇਂ ਹਜ਼ਾਰ ਦੋਸਤੋ। ਤੇ ਇਹ ਵੀ ਪੂਛ ਤਾਂ ਇਹਦੀ ਸਾਰੀ ਕਾਲੀ ਦਿਸਦੀ ਹੈ। ਸੀਲ ਸ਼ਰੀਫ ਹੈ ਦੋਸਤੋ, ਖੋਲ ਕੇ ਤੋਰ ਲਈ, ਜਗਾਲੀ ਆਪਦੀ ਕਰੀ ਜਾਂਦੀ ਹੈ। ਦੁੱਧ ਸੋਹਣਾ ਪਾਊਗੀ, ਬਾਕੀ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ। ਡਿਮਾਂਡ ਪਚਾਨਵੇਂ ਹਜ਼ਾਰ ਬਾਈ। ਅੱਗੇ ਕਿਹੜਾ ਹੋਰ ਸਿੰਗ ਦੀ ਸ਼ੇਪ ਤੁਸੀਂ ਦੇਖ ਲਓ, ਹਵਾਨਾ ਇਹਦਾ ਵੀ ਤੁਸੀਂ ਦੇਖੋ। ਲਿਆ ਬਾਈ ਫਿਰ ਉਹ ਇੱਧਰ ਦੀ ਬੰਦ ਹੀ ਲਿਆ।
ਹਾਂਜੀ
ਇਹ ਵੀ ਪਤਲੀ ਪੂਛ ਦੀ ਮੱਝ ਹੈ, ਗੱਭਣ ਹੈ, ਸੂਣ ਦੇ ਨੇੜ ਹੈ, ਪਰ ਹਵਾਨਾ ਹੁਣ ਵੀ ਚੰਗਾ ਤਿਆਰ ਇਹਦਾ ਦਿਸਦਾ। ਪਹਿਲੇ ਨੰਬਰ ਵਾਲੀ ਮੱਝ ਵਾਂਗੂ ਹਵਾਨਾ ਇਹਦਾ ਦਿਸਦਾ। ਗਗਨ ਬਾਈ, ਇਸ ਮੱਝ ਦੀ ਕੀ ਡਿਟੇਲ ਹੈ?
ਬਾਈ, ਇਹਨੇ ਤੀਜੇ ਸੂਏ ਸੂਣਾ,
ਹੂੰ
ਹਲੇ ਦਿਨ ਪਏ ਆ ਇਹਦੇ, ਦੋ ਤਿੰਨ ਦਿਨ ਲੈ ਜੇ, ਚਾਰ ਦਿਨ ਲੈ ਜੇ ਬਾਈ।
ਠੀਕ ਹੈ। ਇਹਦਾ ਰੇਟ ਕੀ ਰਹਿਣਾ?
ਰੇਟ ਇਹਦਾ ਦੋ ਘੱਟ ਨੱਬੇ ਹੈ, ਅਠਾਸੀ ਹਜ਼ਾਰ ਰੁਪਈਆ।
ਅਠਾਸੀ ਹਜ਼ਾਰ ਦੋਸਤੋ ਰੇਟ।
ਹਾਂਜੀ
ਸੂਣ ਦੀਆਂ ਤਿਆਰੀਆਂ ਜਿਹੀਆਂ ਹੀ ਦਿਸਦੀਆਂ, ਪਰ ਸੂੰਦਿਆਂ ਸੂੰਦਿਆਂ ਫੇਰ ਹਵਾਨਾ ਹੋਰ ਭਰ ਜਾਣਾ ਇਹਨੇ। ਹੁਣ ਦਾ ਵੀ ਹਵਾਨਾ ਤੁਸੀਂ ਦੇਖ ਲਓ।
ਹਾਂਜੀ
ਸੋ ਅਠਾਸੀ ਹਜ਼ਾਰ ਚ ਤੁਹਾਨੂੰ ਇਹ ਮੱਝ ਮਿਲ ਜੂਗੀ। ਬੰਦੇ ਬਈ। ਸੋ ਇਹ ਜਿਹੜੀਆਂ ਬਾਹਰ ਖੜੀਆਂ ਸੀਗੀਆਂ ਉਹ ਮੱਝਾਂ ਸਾਰੀਆਂ ਦਿਖਾਤੀਆਂ। ਇਹਨਾਂ ਤੋਂ ਬਿਨਾ ਤਿੰਨ ਮੱਝਾਂ ਅੰਦਰ ਹੈ ਜਿਹੜੀਆਂ ਬਾਈ ਲਿਆਊਗਾ ਬਾਹਰ।
ਅਭੀ ਲਿਆ
ਗਗਨ ਬਾਈ, ਜਿਹੜੀ ਹੁਣ ਇਹ ਮੱਝ ਕੱਢੀ ਆਪਾਂ ਬਾਹਰ, ਕਿੰਨਵਾਂ ਸੂਆ ਸੂਈ ਹੈ?
ਬਾਈ, ਤੀਜਾ ਸੂਆ ਸੂਈ ਹੈ।
ਠੀਕ ਹੈ। ਇਹਨੂੰ ਕਿੰਨਾ ਚਿਰ ਹੋ ਗਿਆ ਬਾਈ ਸੂਈ ਨੂੰ?
ਹਾਂਜੀ ਬਾਈ, ਸੂਈ ਨੂੰ ਦੋ ਘੰਟੇ ਹੋਏ ਆ।
ਅੱਛਾ, ਜੇਰ ਵਗੈਰਾ?
ਨਹੀਂ ਨਹੀਂ, ਜੇਰ ਨਹੀਂ ਪਾਈ ਬਾਈ, ਦੋ ਘੰਟੇ ਹੀ ਦੋ ਹੋਏ ਆ ਬਾਈ।
ਅੱਛਾ ਠੀਕ। ਅੱਛਾ, ਦੋ ਘੰਟੇ ਹੋਏ ਆ।
ਹਾਂਜੀ।
ਰੇਟ ਇਹਦਾ ਕੀ ਰਹਿਣਾ ਗਗਨ ਬਾਈ?
ਰੇਟ ਬਾਈ ਇਹਦਾ ਇੱਕ ਲੱਖ ਬਿਆਲੀ ਹਜ਼ਾਰ ਰੁਪਈਆ।
ਇੱਕ ਲੱਖ ਬਿਆਲੀ ਹਜ਼ਾਰ।
ਹਾਂਜੀ
ਕਮਾਲ ਆ ਬਾਈ। ਸੋ ਦੋਸਤੋ, ਅਜੇ ਸਿਰਫ ਦੋ ਘੰਟੇ ਹੋਏ ਆ ਸੂਈ ਨੂੰ, ਸੂਆ ਤੀਜਾ, ਚੰਗਾ ਕੱਦ ਕਾਠ ਹੈ, ਹਵਾਨਾ ਚੰਗਾ ਤਿਆਰ ਕਰਕੇ ਇਹਨੇ ਬੱਚੇ ਨੂੰ ਜਨਮ ਦਿੱਤਾ ਹੈ। ਉਹ ਤੁਸੀਂ ਇਹਦਾ ਹਵਾਨਾ ਦੇਖ ਲਓ। ਇੱਕ ਲੱਖ ਤੇ ਬਿਆਲੀ ਹਜ਼ਾਰ ਰੇਟ ਹੈ, ਵੱਡੇ ਕੱਦ ਕਾਠ 'ਚ ਹੈ, ਹਜੇ ਬਿਲਕੁਲ ਤਾਜੀ ਸੂਈ ਵੀ, ਚੰਗਾ ਥਣ ਅਗਾੜੀ ਦਾ। ਬੱਚਾ ਕੀ ਇਹਦੇ ਨਾਲ ਬਾਈ?
ਬਈ ਫੀਮੇਲ ਆ, ਕੱਟੀ ਆ ਬਾਈ।
ਸੋ ਕੱਟੀ ਨੂੰ ਇਹਨੇ ਜਨਮ ਦਿੱਤਾ ਦੋਸਤੋ। ਅਗਲੇ ਥਣ ਵੀ ਤੁਸੀਂ ਦੇਖੋਗੇ ਇੱਥੋਂ ਕਾਫੀ ਚੰਗੇ ਦਿਸਦੇ ਆ।
ਬਾਈ। ਹਾਈਟ ਲੈਂਥ ਲੰਬਾਈ ਚੌੜਾਈ ਬਹੁਤ ਆ ਬਾਈ। ਮੱਝ ਨੇ ਸੋਲਾਂ ਸਤਾਰਾਂ ਲੀਟਰ ਦੁੱਧ ਨਾਰਮਲ ਦੇਣਾ ਬਾਈ, ਘੱਟ ਤੋਂ ਘੱਟ ਚਵਾਈ ਤੇ ਬਾਈ।
ਸਹੀ, ਠੀਕ ਹੈ। ਸੋ ਦੋਸਤੋ, ਕੱਦ ਕਾਠ ਚੰਗਾ ਮੱਝ ਦਾ, ਹੁਣ ਤੁਸੀਂ ਇੱਥੋਂ ਦੇਖ ਸਕਦੇ ਹੋ।
ਹਾਂਜੀ
ਬੰਦੇ ਬਈ, ਲੈ ਚੱਲ। ਸੋ ਇਹਨੇ ਕੱਟੀ ਨੂੰ ਜਨਮ ਦਿੱਤਾ ਹੈ। ਕੇਰਾਂ ਸੂ ਕੇ ਹਟੀ ਹੈ। ਵੈਸੇ ਸਾਰੀ ਜਿਹੜੀ ਚਮੜੀ ਉਹਦੇ ਚ ਬਰੀਕ ਬਰੀਕ ਨਾੜਾਂ ਜੀਆਂ ਉਹ ਕਾਫੀ ਦਿਸਦੀਆਂ। ਸੋ ਅੰਦਰ ਦੋ ਮੱਝਾਂ ਹੋਰ ਹੈਗੀਆਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਗਗਨ ਬਾਈ, ਹੁਣ ਮੱਝ ਜਿਹੜੀ ਬਾਈ ਤੋਰ ਰਿਹਾ, ਇਹਦੀ ਕੀ ਡਿਟੇਲ ਹੈ?
ਹਾਂਜੀ ਹਾਂਜੀ ਬਾਈ। ਬਾਈ ਇਹਨੇ ਚੌਥੇ ਸੂਏ ਸੂਣਾ
ਠੀਕ ਹੈ, ਕਿੰਨਾ ਕੁ ਚਿਰ ਲੈ ਜੂਗੀ ਇਹ ਸੂਣ ਚ?
ਬਾਈ, ਚਿਰ ਤਿਆਰੀਆਂ ਹੀ ਆ, ਪੰਜ ਚਾਰ ਦਿਨ, ਤਿੰਨ ਚਾਰ ਦਿਨ ਤਾਂ ਪੱਕੇ ਲੈ ਜੂ ਇੱਥੇ ਮੇਰੇ ਕੋਲੇ ਤਾਂ।
ਠੀਕ ਹੈ,
ਬਾਕੀ ਜੇ ਚੜਾ ਚੜਾਈ ਕਰਦੀ ਆ, ਕਿਸੇ ਪਾਸੇ ਜਾਂਦੀ ਆ ਤਾਂ ਬਾਈ ਜਾਂਦੇ ਹੀ ਬੱਚਾ ਦੇ ਸਕਦੀ ਆ ਬਾਈ।
ਹੂੰ,
ਥਣਾ ਥੁਣਾ ਦੀ, ਭਾਰ ਦੀ, ਧਾਰ ਦੀ ਆਪਣੀ ਗਰੰਟੀ ਹੋਊਗੀ।
ਠੀਕ ਹੈ,
ਬਾਕੀ ਜੋ ਕੁਛ ਆ ਉਹਦਾ ਡੀਲ ਡੱਪ ਉੱਤੋਂ ਦਾ ਸੁਨੱਖ ਪੁਣਾ, ਪ੍ਰਿੰਟ ਕੱਪੜਾ ਕੁਪੜਾ ਉਹਦਾ ਦੇਖ ਕੇ ਲਓ ਵੀ ਦੁੱਧ ਦੇ ਕੰਮ ਦੀ ਆ, ਜਿਵੇਂ ਡੇਰੀ ਡੂਰੀ ਵਾਲੇ ਲੈਂਦੇ ਆ ਮਾਲ ਵੀ ਇਦਾਂ ਦਾ।
ਜੋ ਵੀ ਠੀਕ ਹੈ। ਇਹਦਾ ਰੇਟ ਕੀ ਰਹਿਣਾ ਗਗਨ?
ਇਹਦਾ ਬਹੱਤਰ ਹਜ਼ਾਰ ਰੁਪਈਆ ਬਾਈ।
ਦੋਸਤੋ, ਰੇਟ ਬਹੱਤਰ ਹਜ਼ਾਰ ਹੈ। ਬਾਕੀ ਸਿੰਗ ਦੀ ਸ਼ੇਪ, ਢਾਂਚਾ, ਕੱਦ ਉਹਦੀ ਜੱਜਮੈਂਟ ਕਰ ਲਿਓ ਜੇ। ਇਹ ਦਰਮਿਆਨੇ ਜੇ ਕੱਦ ਦੀ ਮੱਝ ਹੈ। ਮੇਨ ਗੱਲ ਬਾਈ ਨੇ ਤੁਹਾਨੂੰ ਦੱਸਤੀ ਹੈ ਵੀ ਬਾਕੀ ਪਰਖ ਤੁਸੀਂ ਆਪ ਆ ਕੇ ਕਰ ਲਿਓ। ਬਹੱਤਰ ਹਜ਼ਾਰ ਦੀ ਇਹ ਮੱਝ ਮਿਲ ਜੂਗੀ। ਜੇ ਕੋਈ ਭਰਾ ਇਹਨੂੰ ਚੰਗੀ ਸਮਝਦਾ ਤਾਂ ਕੰਟੈਕਟ ਤੁਸੀਂ ਬਾਈ ਨਾਲ ਬਣਾ ਸਕਦੇ ਹੋ। ਲੈ ਚਲੋ ਬਾਈ ਅੰਦਰ ਲੈ ਚੱਲ, ਅੰਦਰ ਬੰਦ ਬਈ।
ਹਾਂ ਰੋਕ ਦੇ,
ਠੀਕ ਹੈ। ਸੋ ਇੱਥੇ ਬਾਹਰ ਹੀ ਇਹਨੂੰ ਬੰਨਣਾ। ਇੱਕ ਮੱਝ ਹੋਰ ਤੁਹਾਨੂੰ ਦਿਖਾਉਣੀ ਹੈ ਜਿਹੜੀ ਲਾਸਟ ਉੱਤੇ ਦਿਖਾਊਂਗਾ।
ਉਧਰੋਂ ਲੈ ਲਓ ਤੁਸੀਂ ਪਿੱਛੇ
ਇਹਦੀ ਕੀ ਡਿਟੇਲ ਆ ਗਗਨ ਬਾਈ?
ਬਾਈ। ਦੂਜੇ ਸੂਏ ਸੂਣਾ
ਠੀਕ ਹੈ, ਕਿੰਨੇ ਦਿਨ ਲੈ ਜੂਗੀ ਹਜੇ ਇਹ?
ਬਾਈ, ਦਸ ਦਿਨ ਪਏ ਆ।
ਦਸ ਦਿਨ ਪਏ ਆ ਦੋਸਤੋ।
ਹਾਂਜੀ
ਸੂਆ ਦੂਜਾ ਬਾਈ ਦੱਸਦਾ। ਰੇਟ ਇਹਦਾ ਗਗਨ ਬਾਈ ਕੀ ਰਹੂਗਾ?
ਬਾਈ ਇਹਦਾ ਇੱਕ ਲੱਖ ਪੰਦਰਾਂ ਹਜ਼ਾਰ ਰੁਪਇਆ ਅੱਜ ਦੇ ਟਾਈਮ ਤੇ, ਜਿੱਦਾਂ ਇਹਦੀ ਤਿਆਰੀ ਹੁੰਦੀ ਆ ਫਿਰ ਬਾਈ ਉਹ ਅੱਗੇ ਦਾ ਅੱਗੇ ਦੀ ਦੇਖਿਆ ਜਾਊ ਗਾਂ ਦਾ ਕੀ ਸਿਸਟਮ ਰਹਿੰਦਾ।
ਠੀਕ ਹੈ, ਹੂੰ, ਠੀਕ ਹੈ। ਸੋ ਕੁੰਡੇ ਸਿੰਗਾਂ ਦੀ ਹੈ, ਥਣਾ 'ਚ ਬਿੱਥੀ ਚੰਗੀ ਹੈ।
ਹਾਂਜੀ
ਬਾਕੀ ਪਿਛਾਉ ਹਵਾਨਾ ਫੇਰ ਦੇਖੋ। ਕਮਾਲੀ ਬਈ ਇੱਕ ਗੇੜਾ ਹੋਰ। ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦਾ ਰੇਟ ਅੱਜ ਦੇ ਹਿਸਾਬ ਤੇ ਹੈ।
ਬਾਈ ਡਿਜ਼ਾਈਨ ਡਿਜ਼ੂਨ ਕਾਫੀ ਸੁੰਦਰ ਹੈ, ਪਿੱਠ ਪੁੜਾ ਬਹੁਤ ਚੰਗਾ।
ਹੂੰ,
ਨਾਰਮਲ ਦੁੱਧ ਇਹਨੇ ਵੀ ਪੰਦਰਾਂ ਲੀਟਰ ਹੀ ਦੇਣਾ ਬਾਈ, ਘੱਟ ਨਹੀਂ ਦਿੰਦੀ। ਜਿਹਨੇ ਇੱਕ ਅੱਧਾ ਪਸ਼ੂ ਘਰ 'ਚ ਰੱਖਣਾ ਉਹਦੇ ਵਾਸਤੇ ਬਹੁਤ ਚੰਗੀ ਹੈ ਜੀ, ਤੇ ਪਿਓਰ ਹਰਿਆਣੇ ਦੀ ਹੈ ਬਾਈ ਇਹ ਵੀ।
ਠੀਕ ਹੈ, ਠੀਕ ਹੈ।
ਹਾਂਜੀ
ਸੋ ਦੇਖੋ ਤੁਸੀਂ, ਇੱਕ ਲੱਖ ਤੇ ਪੰਦਰਾਂ ਹਜ਼ਾਰ ਇਹਦਾ ਰੇਟ ਹੈ। ਬੰਦ ਬਈ, ਲੈ ਚੱਲ।
ਇੱਥੇ ਰੋਕ ਲਾ, ਰੋਕ ਲਾ
ਸੋ ਇਹ ਤੁਹਾਨੂੰ ਨੌ ਜਿਹੜੀਆਂ ਉਹ ਮੱਝਾਂ ਦਿਖਾਤੀਆਂ ਦੋਸਤੋ।
ਇੱਦਾਂ ਬਾਈ
ਥਣ ਹਵਾਨਾ ਇਹਦਾ ਸਾਫ ਸੁਥਰਾ, ਸਪੇਸ ਗਾਵਾਂ ਵਾਂਗੂ ਪਈ ਹੈ।
ਬਿਲਕੁਲ।
ਬਈ ਪੂਛ ਫੜਿਓ ਗਗਨ ਬਾਈ। ਸੋ ਹੁਣ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ, ਇਦਾਂ ਦਾ ਹਵਾਨੇ ਦਾ ਰੁੱਖ ਹੈ। ਠੀਕ ਹੈ ਬਈ। ਸੋ ਇਹ ਦੋਸਤੋ ਪਸ਼ੂ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ ਸੀਗੇ। ਗਗਨ ਬਾਈ, ਜਿਹੜੀ ਪਹਿਲੇ ਨੰਬਰ ਤੇ ਮੱਝ ਦਿਖਾਈ ਸੀ ਆਪਾਂ, ਇਹਦੇ ਨਾਲ ਬੱਚਾ ਕੀ ਹੈ?
ਹਾਂਜੀ ਹਾਂਜੀ ਬਾਈ। ਬੱਚਾ ਫੀਮੇਲ ਇੱਕ ਮਿੰਟ ਦੇਖਣਾ ਯਾਰ ਬਾਈ,
ਠੀਕ ਹੈ। ਸੋ ਦੋਸਤੋ, ਇਹਦਾ ਬੱਚਾ ਬਾਈ ਦੇਖ ਕੇ ਦੱਸਦਾ ਆਪਾਂ ਨੂੰ।
ਐਨ
ਹਾਂ ਬਾਈ, ਕੱਟੀ ਇਹਦੇ ਨਾਲ?
ਹਾਂ ਬਾਈ, ਕੱਟੀ ਹੈ।
ਠੀਕ ਹੈ। ਚਵਾਈ ਚੂਈ ਚ ਕਿਵੇਂ ਦੀ ਹੈ ਮੱਝ?
ਚਵਾਈ ਚੂਈ ਬਹੁਤ ਸੋਹਣੀ ਹੈ, ਪਰ ਬਈ ਸਾਡੇ ਥੋੜਾ ਜਿਹਾ ਬਾਰਡਰ ਏਰੀਏ ਦੀ ਆ, ਹੈ ਤਾਂ ਹਰਿਆਣੇ ਦੀ।
ਹੂੰ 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 ਹੂੰ
ਉਹ ਤੁਸੀਂ ਜਾਤ ਪਾਤੀ ਦੀ ਦੇਖ ਲਓ, ਇਹ ਨਾ ਥੋੜਾ ਜਿਹਾ ਜਿਵੇਂ ਬੱਚਾ ਛੱਡ ਕੇ ਥੋੜਾ ਦਾਣਾ ਪਾਉਣਾ ਪੈਂਦਾ।
ਦਾਣਾ ਪਾਉਣਾ ਪੈਂਦਾ।
ਹਾਂਜੀ ਹਾਂਜੀ।
ਠੀਕ ਹੈ। ਉਸ ਤੋਂ ਬਾਅਦ ਚ ਚਵਾਈ ਬਹੁਤ ਵਧੀਆ।
ਹਾਂ, ਚਵਾਈ ਦੀ ਇੱਕ ਨੰਬਰ ਆ, ਥੋੜੀ ਤੁਹਾਨੂੰ ਮੈਂ ਲਾ ਕੇ ਵੀ ਦਿਖਾ ਦੂੰ ਬਾਈ ਚਵਾਈ।
ਠੀਕ ਹੈ। ਸੋ ਦੋਸਤੋ, ਇਹ ਸ਼ਾਰਟ ਵੀਡੀਓ ਚ ਆਪਾਂ ਜਿਹੜਾ ਉਹ ਇਸ ਤਰ੍ਹਾਂ ਗੱਲ ਕਰਾਂਗੇ, ਉਹ ਆਪਾਂ ਵੀਡੀਓ ਸ਼ਾਰਟ ਬਣਾ ਲੈਂਦੇ ਹਾਂ। ਸੋ ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ।
ਬਾਲਟੀ ਭਰ ਜਾਂਦੀ ਮੜੀ।
ਕਿਹੜਾ ਧਾਰਾ ਮਾਰਦੇ ਨੇ ਫਿਰ ਹੁਣ? ਪਿਛਲਿਆਂ ਚੋਂ ਮਾਰ ਦਿੱਤਾ। ਚਵਾਈ ਦੋਸਤੋ ਇੱਕ ਵਾਰ ਦੇਖ ਲਓ ਇਸ ਝੋਟੀ ਦੀ, ਬੜਾ ਸੋਹਣਾ ਥਣ ਦਾ ਸਾਈਜ਼ ਇਹਨੇ ਕੱਢਿਆ, ਜਿਵੇਂ ਬਾਈ ਨੇ ਪਹਿਲਾਂ ਦੱਸਿਆ ਸੀਗਾ। ਅਗਾੜੀ ਦੋਸਤੋ ਬਾਈ ਨੇ ਚੋਲੀ ਹੈ, ਅਗਲੇ ਥਣਾਂ ਦਾ ਦੁੱਧ ਦੇਖ ਲਿਓ ਤੁਸੀਂ ਬਾਲਟੀ ਦੇ ਵਿੱਚ। ਬਾਕੀ ਸਾਰੀ ਬਾਲਟੀ 'ਚ ਦੁੱਧ ਵੀ ਤੁਹਾਨੂੰ ਦਿਖਾਵਾਂਗੇ। ਸ਼ੌਂਕ ਹੀ ਆਇਆ ਜਿਹੜੀ ਚਵਾਈ ਦਿਖਾਉਣਾ, ਜਿਹੜਾ ਭਰਾ ਪਸੰਦ ਕਰੇ। ਇੱਕ ਸੋਹਣੇ ਢਾਂਚੇ ਦੀ ਤੁਹਾਨੂੰ ਮੱਝ ਦਿਖਾ ਰਿਹਾ, ਆ ਕੇ ਤੁਸੀਂ ਪਾਸ ਕਰਨੀ ਹੈ, ਚੋ ਸਕਦੇ ਹੋ, ਰਹਿ ਸਕਦੇ ਹੋ, ਇੱਥੇ ਰਿਹਾਇਸ਼ ਦਾ ਫੁੱਲ ਪ੍ਰਬੰਧ ਹੈ। ਸੋ ਚਵਾਈ ਦੋਸਤੋ, ਹਾਲਾਂਕਿ ਥਣਾਂ 'ਚ ਦੁੱਧ ਦਿਸਦਾ ਹੈ, ਹਵਾਨੇ 'ਚ ਦੁੱਧ ਦਿਸਦਾ, ਪਰ ਬਾਲਟੀ ਜਿਹੜੀ ਉਹ ਕਰਮ ਵਾਲੀ ਨੇ ਨੇੜ ਕਰਤੀ ਹੈ। ਤੁਸੀਂ ਦੇਖ ਸਕਦੇ ਹੋ ਬਾਲਟੀ ਦਾ ਨੰਬਰ ਜਿਹੜਾ ਉਹ ਆਪ ਦੇਖ ਲਿਓ। ਸੋ ਇੱਕ ਸਾਫ਼ ਸੁਥਰੀ ਚੁਆਈ ਦੀ ਤੇ ਸੋਹਣੀ ਮੱਝ ਤੁਹਾਨੂੰ ਦਿਖਾ ਰਹੇ ਹਾਂ। ਜਿਹਨੂੰ ਪਸੰਦ ਆਵੇ ਤਾਂ ਕੰਟੈਕਟ ਤੁਸੀਂ ਬਾਈ ਨਾਲ ਕਰ ਲਿਓ ਜੇ। ਨੰਬਰ ਜਿਹੜਾ ਉਹ ਦੱਸੋ ਸਕਰੀਨ ਉੱਤੇ ਚੱਲੀ ਜਾਂਦਾ। ਪ੍ਰੇਮੀ ਡੇਅਰੀ ਫਾਰਮ ਹਰਿਆਣੇ ਦੇ ਵਿੱਚੋਂ ਇਹ ਵੀਡੀਓ ਬਣਾਈ ਹੈ। ਜੈਡ ਬਲੈਕ ਝੋਟੀ ਹੈ ਤੇ ਜੈਡ ਬਲੈਕ ਹੀ ਕੱਟੀ ਹੈ ਨਾਲ। ਪਿੱਠ ਪੁੜੇ ਦੀ ਬਣਾਵਟ ਕੱਟੀ ਦੀ ਵੀ ਦੋਸਤੋ ਚੰਗੀ ਦਿਸਦੀ ਹੈ। ਸੋ ਬਾਕੀ ਥਣਾਂ 'ਚ ਦੁੱਧ ਹਜੇ ਹੈਗਾ ਤੇ ਬੱਚਾ ਬਾਈ ਛੱਡ ਦੂਗਾ ਕਿਉਂਕਿ ਕੱਟੀ ਦੁੱਧ ਪੀਊਗੀ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਵਾਸਤੇ। ਅੱਜ ਦੀ ਵੀਡੀਓ ਫਿਲਹਾਲ ਇਹ ਪਸ਼ੂ ਜਿਹੜੇ ਬਾਈ ਕੋਲ ਵਿਕਾਊ ਸੀ। ਮਿਹਰਬਾਨੀ।